ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕੀ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਾਇਆ ਨੂੰ ਦਾਸੀ ਬਣਾ ਕੇ ਰੱਖਣਾ ਚਾਹੀਦਾ ਹੈ ਕਿ ਸਾਨੂੰ ਖੁਦ ਮਾਇਆ ਦੇ ਜਿਹੜੇ ਹੈਗੇ ਉਹ ਦਾਸ ਬਣ ਜਾਣਾ ਚਾਹੀਦਾ ਹੈ? ਪਿਆਰੇ ਬਾਬਾ ਨਾਨਕ ਜੀ ਨੇ ਦੀ ਬਾਣੀ ਦੇ ਅਨੁਸਾਰ ਬਾਬਾ ਨਾਨਕ ਜੀ ਨੇ ਸਾਨੂੰ ਬਣਾਇਆ ਦੱਸਿਆ ਹੈ ਬਾਣੀ ਵਿੱਚ ਕਿ ਮਤਲਬ ਕਿ ਇਨਸਾਨ ਨੂੰ ਕਦੀ ਵੀ ਮਾਇਆ ਦਾ ਦਾਸ ਨਹੀਂ ਬਣ ਜਾਣਾ ਚਾਹੀਦਾ, ਠੀਕ ਹੈ। ਸਗੋਂ ਕਿ ਮਾਇਆ ਜਿਹੜੀ ਹੈਗੀ ਉਸ ਨੂੰ ਆਪਣੀ ਦਾਸੀ ਬਣਾ ਕੇ ਰੱਖਣਾ ਚਾਹੀਦਾ ਹੈ, ਠੀਕ ਹੈ। ਮਤਲਬ ਕਿ ਇਹ ਨਾ ਹੋਵੇ ਕਿ ਇਨਸਾਨ ਸਾਰੀ ਜ਼ਿੰਦਗੀ ਮਾਇਆ ਪਿੱਛੇ ਹੀ ਦੌੜਾ ਰਹੇ ਔਰ ਮਾਇਆ ਹੀ ਉਸ ਨੂੰ ਦੌੜਾਈ ਫਿਰੇ, ਠੀਕ ਹੈ। ਨਹੀਂ, ਸਗੋਂ ਕਿ ਸਾਨੂੰ ਚਾਹੀਦਾ ਹੈ ਕਿ ਇਨਸਾਨਾਂ ਨੂੰ ਅਸੀਂ ਉਸ ਮਾਇਆ ਨੂੰ ਕਮਾਈਏ ਔਰ ਉਸ ਮਾਇਆ ਦੇ ਉੱਪਰ ਆਪਣਾ ਪੂਰਾ ਜਿਹੜਾ ਹੈਗਾ ਪ੍ਰਭਾਵ ਪਾ ਕੇ ਰੱਖੀਏ ਕਿ ਮਾਇਆ ਸਾਨੂੰ ਨਾ ਨਠਾਵੇ, ਅਸੀਂ ਆਪਣੇ ਅੱਛੇ ਕਰਮਾਂ ਦੇ ਲਈ ਉਸ ਨੂੰ ਯੂਜ਼ ਕਰ ਸਕੀਏ, ਠੀਕ ਹੈ। ਇਹ ਨਾ ਹੋਵੇ ਕਿ ਮਾਇਆ ਸਾਡੇ ਹਰ ਵੇਲੇ ਮਾਇਆ ਹੀ ਸਾਡੇ ਦਿਮਾਗ 'ਤੇ ਛਾਈ ਰਹੇ, ਉਸ ਮਾ ਉਹ ਮਾਇਆ ਹੀ ਸਾਡੇ ਕੋਲ ਅੱਛੇ ਔਰ ਬੁਰੇ ਕਰਮ ਕਰਵਾਉਂਦੀ ਰਹੇ ਔਰ ਸਾਨੂੰ ਰੱਬ ਦੇ ਰਾਹ ਵਾਲੀ ਸਾਈਡ 'ਤੇ ਨਾ ਲੱਗਣ ਦੇਵੇ। ਤਾਂ ਸੋ ਕਦੇ ਵੀ ਇਨਸਾਨ ਨੂੰ ਜਿਹੜਾ ਹੈਗਾ ਮਾਇਆ ਦਾ ਲਾਲਚ ਨਹੀਂ ਕਰਨਾ ਚਾਹੀਦਾ। ਇਨਸਾਨ ਨੂੰ ਹਮੇਸ਼ਾ ਇਹੀ ਕਹਿਣਾ ਚਾਹੀਦਾ ਹੈ ਕਿ ਪਰਮਾਤਮਾ ਇੰਨਾ ਕੁ ਦੇਵੀਂ ਜਿੰਨਾ ਕੁ ਸਾਂਭ ਹੋ ਜਾਵੇ, ਠੀਕ ਹੈ, ਔਰ ਸਾਡੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ, ਸਾਨੂੰ ਕਿਸੇ ਦੇ ਕੋਲ ਹੱਥ ਨਾ ਫੈਲਾਣੇ ਪੈਣ, ਠੀਕ ਹੈ। ਤਾਂ ਸੋ ਬਹੁਤੀ ਮਾਇਆ ਨਹੀਂ ਮੰਗੀਦੀ। ਬਹੁਤੀ ਮਾਇਆ ਜਦ ਮਰ ਜਾਣਾ ਇੱਥੇ ਹੀ ਰਹੇ। ਜਿੰਨੀ ਇਨਸਾਨ ਕੋਲ ਮਾਇਆ ਜ਼ਿਆਦਾ ਹੋਏਗੀ, ਉਨਾ ਹੀ ਇਨਸਾਨ ਦਾ ਦਿਮਾਗ ਜਿਹੜਾ ਇਹ ਮਾਇਆ ਖਰਾਬ ਕਰਦੀ ਹੈ। ਤਾਂ ਸੋ ਇਨਸਾਨਾਂ ਨੂੰ ਚਾਹੀਦਾ ਹੈ ਕਿ ਮਾਇਆ ਨੂੰ ਆਪਣੀ ਦਾਸੀ ਬਣਾ ਕੇ ਰੱਖੀਏ ਔਰ ਖੁਦ ਜਿਹੜਾ ਹੈਗਾ ਆਪ ਮਾਇਆ ਦੇ ਦਾਸ ਨਹੀਂ ਬਣਨਾ ਚਾਹੀਦਾ, ਠੀਕ ਹੈ। ਤਾਂ ਸੋ ਇਹ ਬਾਬਾ ਨਾਨਕ ਜੀ ਦੇ ਬਚਨ ਸਨ ਕਿ ਮਾਇਆ ਨੂੰ ਦਾਸੀ ਬਣਾ ਕੇ ਰੱਖੋ, ਖੁਦ ਉਸ ਦੇ ਦਾਸ ਨਾ ਬਣੋ।